ਅੱਜ ਦਾ ਸਾਡਾ ਬੈਨਰ ਦਾ ਮਕਸਦ ਇਹ ਹੈ ਕਿ ਅਸੀਂ ਵਿਜੀਲੈਂਸ ਅਵੇਅਰਨੈਸ ਵੀਕ ਮਨਾਇਆ ਜਾ ਰਿਹਾ ਹੈ ਵਿਜੀਲੈਂਸ ਵਿਭਾਗ ਵੱਲੋਂ ਪੂਰੇ ਪੰਜਾਬ ਦੇ ਵਿੱਚ। ਉਹਦੇ ਸੰਬੰਧੀ ਅਸੀਂ ਸੋਮਵਾਰ ਤੋਂ ਲੈ ਕੇ ਹੁਣ ਤੱਕ ਕਾਫੀ ਸਰਕਾਰੀ ਦਾਇਰੇ ਜਿਹੜੇ ਹੈਗੇ ਕਵਰ ਕੀਤੇ ਨੇ। ਅੱਜ ਸਾਡਾ ਜਿਹੜਾ ਪ੍ਰੋਗਰਾਮ ਸੀ, ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਸੀਗਾ, ਜਿਹਦੇ ਵਿੱਚ ਅਸੀਂ ਪਬਲਿਕ ਜਿਹੜੀ ਆਈ ਹੋਈ ਸੀਗੀ, ਇੱਥੇ ਕੁਝ ਸਟੂਡੈਂਟ ਸੀਗੇ ਇਹਨਾਂ ਦੇ ਤੇ ਡਾਕਟਰ ਸਾਹਿਬਾਨ ਸੀਗੇ ਸਾਡੇ ਨਾਲ। ਇਹਨਾਂ ਨੂੰ ਸਾਰਿਆਂ ਨੂੰ ਅਸੀਂ ਸੈਂਸਿਟਾਈਜ਼ ਕੀਤਾ ਆ ਆਪਣੇ ਜਿਹੜੇ ਸਾਡੇ ਸਾਡਾ ਕੀ ਏਮ ਹੈਗਾ, ਸਾਡੇ ਕੀ ਹੈਲਪਲਾਈਨ ਨੰਬਰ ਹੈਗੇ ਨੇ ਤੇ ਸਾਡੇ ਜਿਹੜੇ ਟੋਲ ਫ੍ਰੀ ਨੰਬਰ ਹੈਗੇ ਨੇ। ਜਿਹੜਾ ਸਾਡਾ WhatsApp number ਹੈ ਪਚਾਨਵੇਂ ਜ਼ੀਰੋ ਇੱਕ ਦੋ ਜ਼ੀਰੋ ਦੋ ਜ਼ੀਰੋ, ਸਾਡਾ ਇੱਕ ਟੋਲ ਫ੍ਰੀ ਨੰਬਰ ਹੈ ਅਠਾਰਾਂ ਸੌ ਅਠਾਰਾਂ ਸੌ ਇੱਕ ਹਜ਼ਾਰ, ਸਾਡਾ ਇੱਕ ਹੋਰ ਜਿਹੜਾ WhatsApp number ਹੈ ਚੁਰਾਨਵੇਂ ਇੱਕ ਸੌ ਅਠੱਤਰ ਇਕਾਨਵੇਂ ਜ਼ੀਰੋ ਚੌਂਹਠ। ਇਹ ਤਿੰਨ ਨੰਬਰਾਂ ਬਾਰੇ ਅਸੀਂ ਲੋਕਾਂ ਨੂੰ ਦੱਸਿਆ ਹੈ। ਮਾਨਯੋਗ ਸਾਡੇ ਐਸਐਸਪੀ ਸਾਹਿਬ ਦੇ ਨੰਬਰ ਬਾਰੇ ਅਸੀਂ ਲੋਕਾਂ ਨੂੰ ਦੱਸਿਆ ਹੈ, ਡੀਐਸਪੀ ਸਾਹਿਬ ਦੇ ਨੰਬਰ ਬਾਰੇ ਦੱਸਿਆ ਹੈ ਕਿ ਜੇ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਮੁਸ਼ਕਲ ਆਉਂਦੀ ਹੈ, ਕੋਈ ਵੀ ਸਰਕਾਰੀ ਕਰਮਚਾਰੀ, ਅਧਿਕਾਰੀ ਜਾਂ ਕੋਈ ਪ੍ਰਾਈਵੇਟ ਵਿਅਕਤੀ ਕਿਉਂ ਨਾ ਆਏ, ਕੋਈ ਏਜੰਟ ਟਾਈਪ ਹੀ, ਕੋਈ ਕਿਸੇ ਨੂੰ ਵੀ ਕੋਈ ਕਿਸੇ ਤਰੀਕੇ ਦੀ ਕੋਈ ਡਿਮਾਂਡ ਕਰਦਾ ਹੈ, ਉਹ ਕਾਈਂਡਲੀ ਸਾਡੇ ਇਹਨਾਂ ਨੰਬਰਾਂ ਤੇ ਰਿਪੋਰਟ ਕਰਨ। ਇਹ ਉਹਦੀ ਰਿਕਾਰਡਿੰਗ ਕਰਕੇ ਆਡੀਓ ਵੀਡੀਓ ਵਿਜ਼ੂਅਲ ਫਾਰਮ ਦੇ ਵਿੱਚ ਉਹ ਕਾਈਂਡਲੀ ਜਿਹੜੇ ਹੈਗੇ ਇਹਨਾਂ WhatsApp ਨੰਬਰਾਂ ਦੇ ਉੱਤੇ ਜਾਂ ਟੋਲ ਫ੍ਰੀ ਨੰਬਰਾਂ ਉੱਤੇ ਰਿਪੋਰਟ ਕਰਨ, ਤਾਂ ਕਿ ਆਪਾਂ ਕਾਰਵਾਈ ਕਰ ਸਕੀਏ ਤੇ ਜਿਹੜਾ ਭ੍ਰਸ਼ਟਾਚਾਰ ਦੀ ਰੋਕਣ ਦੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਵੱਲੋਂ, ਇਹਦੇ ਵਿੱਚ ਹਿੱਸਾ ਪਾ ਸਕੀਏ। ਬਿਲਕੁਲ, ਕੱਲ ਅਸੀਂ ਬੱਸ ਸਟੈਂਡ ਕੀਤਾ ਸੀਗਾ ਜੀ, ਉੱਥੇ ਸੌ ਦੇ ਅਰਾਊਂਡ ਪਬਲਿਕ ਸੀਗੀ। ਪਬਲਿਕ ਦੇ ਵਿੱਚ ਜੋ ਗੱਲਬਾਤ ਕਰਦੇ ਹਾਂ, ਸਾਨੂੰ ਦੋ ਤਿੰਨ ਇਦਾਂ ਦੇ ਬੰਦੇ ਮਿਲੇ ਜਿਨ੍ਹਾਂ ਕੋਲ ਇੱਕ ਮਤਲਬ ਕੋਈ ਸਰਕਾਰੀ ਮੁਲਾਜ਼ਮ ਪੈਸੇ ਦੀ ਆਸ ਰੱਖ ਰਿਹਾ ਸੀ, ਡਿਮਾਂਡ ਕਰ ਰਿਹਾ ਸੀਗਾ। ਉਹਨਾਂ ਨੂੰ ਹੁਣ ਅਸੀਂ ਅੱਜ ਬੁਲਾ ਕੇ ਉਹਨਾਂ ਨੂੰ ਮੋਟੀਵੇਟ ਕਰਕੇ ਆਪਣੇ ਜਿਹੜੇ ਡਿਵਾਈਸਿਸ ਵਗੈਰਾ ਹੁੰਦੇ ਨੇ, ਉਹਨਾਂ ਨੂੰ ਦਿੱਤੇ ਨੇ, ਉਹਨਾਂ ਨੂੰ ਸਮਝਾਇਆ ਕਿ ਕਿੱਦਾਂ ਉਹਨਾਂ ਦੀ ਰਿਕਾਰਡਿੰਗ ਅਮਲ ਵਿੱਚ ਲਿਆਂਦੀ ਜਾਏ। ਕੱਲ ਇਦਾਂ ਹੀ ਕਲਾਨੌਰ ਦੇ ਵਿੱਚ ਜਦੋਂ ਅਸੀਂ ਗਏ ਹਾਂ ਤੇ ਤਹਿਸੀਲ ਦੇ ਵਿੱਚ ਸਾਨੂੰ ਇੱਕ ਵਿਅਕਤੀ ਇਦਾਂ ਦਾ ਮਿਲਿਆ ਜਿਹਨੂੰ ਕੋਈ ਪ੍ਰੋਬਲਮ ਆ ਰਹੀ ਸੀ, ਕੋਈ ਕਿਸੇ ਕੋਲ ਭ੍ਰਸ਼ਟਾਚਾਰ, ਕੋਈ ਮੁ- ਮੁਲਾਜ਼ਮ ਕੋਲ ਭ੍ਰਸ਼ਟਾਚਾਰ ਦੇ ਪੈਸੇ ਡਿਮਾਂਡ ਕਰ ਰਿਹਾ ਸੀਗਾ। ਉਹਨੂੰ ਵੀ ਅਸੀਂ ਅੱਜ ਮੋਟੀਵੇਟ ਕਰਕੇ ਤੇ ਉਹ ਉਹ ਮਤਲਬ ਰਿਕਾਰਡਿੰਗ ਕਰਨ ਵਾਸਤੇ ਪ੍ਰੋਸੈਸ ਜਿਹੜਾ ਹੈਗਾ ਸਾਡਾ ਟਰੈਪ ਦਾ, ਉਹ ਆਪਾਂ ਇਨੀਸ਼ੀਏਟ ਕੀਤਾ। ਸਾਨੂੰ ਮਤਲਬ ਇਹਨਾਂ ਸੈਮੀਨਾਰਾਂ ਦੇ ਵਿੱਚੋਂ ਤਿੰਨ ਚਾਰ ਬੰਦੇ ਇਦਾਂ ਦੇ ਮਿਲੇ ਨੇ ਜਿਨ੍ਹਾਂ ਨੇ ਸਾਨੂੰ ਆ ਕੇ ਭ੍ਰਸ਼ਟਾਚਾਰ ਸੰਬੰਧੀ ਰਿਪੋਰਟ ਕੀਤੀ ਹੈ।